ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਗੁਰੂ ਪਿਆਰੀ ਗੁਰੂ ਦੀ ਮਿੱਠੀ ਗੋਦ ਦਾ ਆਨੰਦ ਮਾਣਦੇ ਹੋਏ ਸਾਧ ਸੰਗਤ ਜੀ, ਦੇਸਾਂ ਵਿਦੇਸਾਂ ਤੋਂ ਆਏ, ਹਰਿਆਣਾ, ਪੰਜਾਬ, ਦੂਰ ਦੂਰ ਤੋਂ ਆਏ ਸਾਧ ਸੰਗਤ ਦਾ ਮੈਂ ਅਤੀ ਧੰਨਵਾਦ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਇਨ- ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਸ਼ੁਰੂ ਹੋਇਆ ਹੈ, ਪਰ ਇਹ ਜਿਹੜੀ ਅੱਜ ਮੌਜੂਦਾ ਸਰਕਾਰ ਹੈ, ਇਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਭਗਵੰਤ ਮਾਨ, ਜਿਨ੍ਹਾਂ ਦੇ ਕੀ ਮੈਂ ਤਿੰਨ ਚਾਰ ਵਾਰ ਆਪਣੇ ਜਥੇ ਦੇ ਨਾਲ, ਆਪਣੇ ਪਿੰਡ ਦੇ, ਆਪਣੀ ਸੰਗਤ ਦੇ ਨਾਲ ਉਹਨਾਂ ਦੇ ਉੱਥੇ ਗਏ, ਉਹਨਾਂ ਦੀ ਕੋਠੀ ਤੇ ਗਏ, ਪਰ ਉਹਨਾਂ ਨੇ ਸਾਡੀ ਕਿਸੇ ਪਾਸੇ ਕੋਈ ਗੱਲ ਨਹੀਂ ਸੁਣੀ। ਇਹ ਸਰਕਾਰ ਬਿਲਕੁਲ ਇੱਕ ਨਿਕੰਮੀ ਸਰਕਾਰ ਹੈ। ਇੱਕ ਸਾਲ ਹੋ ਗਿਆ ਹੈ ਪੂਰਾ। ਤੋ ਆਪ ਸਾਧ ਸੰਗਤ ਜੀ ਭਲੀ ਪ੍ਰਕਾਰ ਜਾਣ- ਜਾਣੂ ਹੋ। ਹੁਣੇ ਹੁਣੇ ਮੇਰੇ ਵੱਡੇ ਵੀਰ, ਮੇਰੇ ਬਜ਼ੁਰਗ ਬਲਦੇਵ ਸਿੰਘ ਜੀ ਸਿਰਸਾ ਜੋ ਕਹਿ ਕੇ ਗਏ ਹਨ ਕਿ ਜਿਹੜੀਆਂ ਇਹ ਕਿਤਾਬਾਂ ਛਪੀਆਂ ਹਨ, ਜਿਹੜਾ ਅੱਜ ਲਿਟਰੇਚਰ ਛਪ ਰਿਹਾ ਹੈ ਸਾਡੇ ਹਿੰਦੁਸਤਾਨ ਦੇ ਵਿੱਚ, ਮੈਂ ਰਾਤੀ ਫੇਸਬੁੱਕ ਤੇ ਇਹਨਾਂ ਦੀ ਵੇਖ ਰਿਹਾ ਸਾਂ, ਇੱਕ ਸਿੱਖ ਇਤਿਹਾਸ ਦੀ ਕਿਤਾਬ ਛਪੀ ਹੈ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗੀ ਹੋਈ ਹੈ, ਜਿਹਦੇ ਵਿੱਚ ਜਿਵੇਂ ਜਿਵੇਂ ਹੁਣੇ ਹੀ ਬਲਦੇਵ ਸਿੰਘ ਸਿਰਸਾ ਜੀ ਕਹਿ ਕੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਦੀ ਆਪਣੇ ਬੱਚੇ ਸ਼ਹੀਦ ਕਰਾ ਕੇ ਖੁਦਕੁਸ਼ੀ ਕਰ ਲਈ। ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਇਹ ਬਾਰ੍ਹਵੀਂ ਕਲਾਸ ਦੀਆਂ ਕਿਤਾਬਾਂ ਜਿਹੜੀਆਂ ਅੱਠ ਸੱਤ ਕਿਤਾਬਾਂ ਇਹਨਾਂ ਰਾਤ ਵਿਖਾਈਆਂ ਨੇ, ਇੱਕ ਲੱਖਾ ਸਿੰਘ ਸਿਧਾਣਾ ਜੋ ਕਿ ਇੱਥੇ ਈ- ਅਹ ਆਪਣਾ ਮੋਹਾਲੀ ਦੇ ਵਿੱਚ ਕਿਸਾਨੀ ਇੱਕ ਮੋਰਚਾ ਲੱਗਾ ਹੋਇਆ ਹੈ, ਉਹ ਕਿਤਾਬਾਂ ਸਾਡੇ ਅੱਗੋਂ ਆਉਣ ਵਾਲੀ ਪੀੜ੍ਹੀਆਂ ਨੂੰ ਪੜ੍ਹਾਏ ਜਾ ਰਹੇ ਨੇ। ਵੇਖੋ, ਮੈਂ ਰਾਤ ਰੋ ਪਿਆ ਸਾਂ, ਮੈਂ ਇਮੋਸ਼ਨਲ ਹੋ ਗਿਆ ਸਾਂ ਇਸ ਕਿਤਾਬ ਵੇਖ ਕੇ ਕਿ ਸਾਰੀ ਰਾਤ ਨੀਂਦ ਨਹੀਂ ਪਈ ਕਿ ਸਾਡੇ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕੀ ਸਿਖਾਇਆ ਜਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ। ਉਹਨੂੰ ਡਾਕੂ ਕਿਹਾ ਗਿਆ, ਉਹਨੂੰ ਆਤੰਕਵਾਦੀ ਕਿਹਾ ਗਿਆ। ਅੱਜ ਵੀ ਸਾਡੇ ਨਾਲ ਕਿੰਨਾ ਵਿਤਕਰਾ ਹੋ ਰਿਹਾ ਹੈ। ਵੇਖੋ, ਸਾਨੂੰ ਅੱਤਵਾਦੀ, ਸਾਨੂੰ ਵੱਖਵਾਦੀ ਕਿਹਾ ਗਿਆ ਹੈ। ਵੇਖੋ, ਅਸੀਂ ਅੱਤਵਾਦੀ ਹਾਂ। ਅਸੀਂ ਜਿੱਥੇ ਵੀ ਤਰਾਸਦੀ ਆਉਂਦੀ ਹੈ, ਨੇਪਾਲ ਵਿੱਚ ਆਵੇ, ਕਿਤੇ ਵੀ ਭੁਚਾਲ ਆਵੇ, ਇਜ਼ਰਾਈਲ ਚ ਆਵੇ, ਸਾਡੀ ਸਿੱਖ ਕੌਮ ਉੱਥੇ ਲੰਗਰ ਲਗਾਉਂਦੀ ਏ, ਹੜ੍ਹ ਲੈ ਆਉਂਦੀ ਏ ਤੇ ਉਹਨਾਂ ਦੀ ਗਰੀਬਾਂ ਦੀ ਬਾਂਹ ਫੜਦੀ ਏ। ਅੱਜ ਤਾਂ ਨਹੀਂ ਕਿਹੜੀ ਕੌਮ ਹੈ? ਇਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਸਿੱਖ ਕੌਮ ਨੂੰ ਕਿਉਂ ਖਤਮ ਕਰਨਾ ਚਾਹੁੰਦੇ ਨੇ? ਮੈਂ ਇਹ ਗੱਲ ਸਟੇਜ ਤੋਂ ਕਹਿਣਾ ਕਿ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਵਾਲੇ ਦਾ ਹੱਥ ਹੈ, ਪਰ ਇਹਨਾਂ ਨੇ ਘੱਟ ਨਹੀਂ ਸਾਡੇ ਨਾਲ ਕੀਤੀ। ਕਿਸਾਨੀ ਕਿਸਾਨ ਮੋਰਚੇ ਤੇ ਮੈਂ ਇਹ ਉੱਥੇ ਇੱਕ ਸਾਲ ਤੀਕਰ, ਛੇ ਮਹੀਨੇ ਤੀਕਰ ਉੱਥੇ ਵਿਚਰਦਾ ਰਿਹਾ, ਪਰ ਇਹਨਾਂ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਮੈਂ ਆਪਣੇ ਪਾਲ ਸਿੰਘ ਪਾਰ ਜੀ ਦਾ ਬੜਾ ਧੰਨਵਾਦ ਹਾਂ, ਜੋ ਕਿ ਇੱਥੇ ਬਹੁਤ ਹੀ ਵੱਡੇ ਜ਼ਿਆਦੇ ਬੁਲਾਰੇ ਆਏ ਹੋਏ ਨੇ, ਜਿਨ੍ਹਾਂ ਨੇ ਬੋਲਣਾ ਹੈ, ਕਿ ਮੈਨੂੰ ਕੀਮਤੀ ਸਮਾਂ ਦੇ ਕੇ ਮੈਨੂੰ ਥੋੜਾ ਜਿਹਾ ਗਰੀਬ ਨੂੰ ਨਿਵਾਜਿਆ ਹੈ। ਮੈਂ ਸਾਧ ਸੰਗਤ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੜਾ ਅਤ ਧੰਨਵਾਦੀ ਹਾਂ ਅਤੇ ਆਪਣੀ ਪਿੰਡ ਦੀ ਸੰਗਤ ਜਿਹੜੀ ਇੱਕ ਇੰਨੀ ਠੰਡ ਦੇ ਵਿੱਚ ਆਪਣੀ ਬੱਸ ਭਰ ਕੇ ਇੱਕ ਹੀ ਆਵਾਜ਼ ਦੇ ਨਾਲ ਬੱਸ ਭਰ ਕੇ ਆਏ ਨੇ, ਅੱਗੋਂ ਵੀ ਆਉਣਗੇ ਤੇ ਇਸੇ ਤਰ੍ਹਾਂ ਹੀ ਆਉਂਦੇ ਰਵਾਂਗੇ। ਸੱਚੇ ਪਾਤਸ਼ਾਹ ਇਸ ਕੌਮ ਦੀ ਚੜ੍ਹਦੀ ਕਲਾ ਰੱਖੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੇਰੇ ਕੋਲ ਟਾਈਮ ਤੇ ਬਹੁਤ ਹੈ, ਮੈਂ ਬੋਲਾਂ ਤੇ ਇੱਕ ਘੰਟਾ ਵੀ ਲੈ ਸਕਦਾ, ਪਰ ਇੱਥੇ ਬੁਲਾਰੇ ਬਹੁਤ ਜ਼ਿਆਦੇ ਨੇ। ਹੋਈਆਂ ਭੁੱਲਾਂ ਮੇਰੀਆਂ ਮੈਨੂੰ ਮਾਫ ਕਰ ਦੇਣੀਆਂ, ਮੇਰੀ ਝੋਲੀ ਪਾ ਦੇਣੀਆਂ। ਸਾਧ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਸੱਚੇ ਪਾਤਸ਼ਾਹ ਭਲਾ ਕਰੇ। ਮੈਂ ਇੱਥੇ ਹੀ ਆਪਣੇ ਸਮੇਂ ਨੂੰ ਸੰਕੋਚਦਾ ਹੋਇਆ ਖਿਮਾ ਦਾ ਜਾਚਕ ਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਗੁਰੂ ਪਿਆਰੀ ਗੁਰੂ ਦੀ ਮਿੱਠੀ ਗੋਦ ਦਾ ਆਨੰਦ ਮਾਣਦੇ ਹੋਏ ਸਾਧ ਸੰਗਤ ਜੀ, ਦੇਸਾਂ ਵਿਦੇਸਾਂ ਤੋਂ ਆਏ, ਹਰਿਆਣਾ, ਪੰਜਾਬ, ਦੂਰ ਦੂਰ ਤੋਂ ਆਏ ਸਾਧ ਸੰਗਤ ਦਾ ਮੈਂ ਅਤੀ ਧੰਨਵਾਦ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਸ਼ੁਰੂ ਹੋਇਆ ਹੈ, ਪਰ ਇਹ ਜਿਹੜੀ ਅੱਜ ਮੌਜੂਦਾ ਸਰਕਾਰ ਹੈ ਇਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਭਗਵੰਤ ਮਾਨ, ਜਿਨ੍ਹਾਂ ਦੇ ਕੀ ਮੈਂ ਤਿੰਨ ਚਾਰ ਵਾਰ ਆਪਣੇ ਜਥੇ ਦੇ ਨਾਲ, ਆਪਣੇ ਪਿੰਡ ਦੇ, ਆਪਣੀ ਸੰਗਤ ਦੇ ਨਾਲ ਉਹਨਾਂ ਦੇ ਉੱਥੇ ਗਏ, ਉਹਨਾਂ ਦੀ ਕੋਠੀ ਤੇ ਗਏ, ਪਰ ਉਹਨਾਂ ਨੇ ਸਾਡੀ ਕਿਸੇ ਪਾਸੇ ਕੋਈ ਗੱਲ ਨਹੀਂ ਸੁਣੀ। ਇਹ ਸਰਕਾਰ ਬਿਲਕੁਲ ਇੱਕ ਨਿਕੰਮੀ ਸਰਕਾਰ ਹੈ। ਇੱਕ ਸਾਲ ਹੋ ਗਿਆ ਹੈ ਪੂਰਾ। ਤੋ ਆਪ ਸਾਧ ਸੰਗਤ ਜੀ ਭਲੀ ਪ੍ਰਕਾਰ ਜਾਣੂ ਹੋ। ਹੁਣੇ ਹੁਣੇ ਮੇਰੇ ਵੱਡੇ ਵੀਰ, ਮੇਰੇ ਬਜ਼ੁਰਗ ਬਲਦੇਵ ਸਿੰਘ ਜੀ ਸਿਰਸਾ ਜੋ ਕਹਿ ਕੇ ਗਏ ਹਨ ਕਿ ਜਿਹੜੀਆਂ ਕਿਤਾਬਾਂ ਛਪੀਆਂ ਹਨ, ਜਿਹੜਾ ਅੱਜ ਲਿਟਰੇਚਰ ਛਪ ਰਿਹਾ ਹੈ ਸਾਡੇ ਹਿੰਦੁਸਤਾਨ ਦੇ ਵਿੱਚ, ਮੈਂ ਰਾਤੀ ਫੇਸਬੁੱਕ ਤੇ ਇਹਨਾਂ ਦੀ ਵੇਖ ਰਿਹਾ ਸਾਂ, ਇੱਕ ਸਿੱਖ ਇਤਿਹਾਸ ਦੀ ਕਿਤਾਬ ਛਪੀ ਹੈ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗੀ ਹੋਈ ਹੈ, ਜਿਹਦੇ ਵਿੱਚ ਜਿਵੇਂ ਜਿਵੇਂ ਹੁਣੇ ਹੀ ਬਲਦੇਵ ਸਿੰਘ ਸਿਰਸਾ ਜੀ ਕਹਿ ਕੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਦੀ ਆਪਣੇ ਬੱਚੇ ਸ਼ਹੀਦ ਕਰਾ ਕੇ ਖੁਦਕੁਸ਼ੀ ਕਰ ਲਈ। ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਇਹ ਬਾਰ੍ਹਵੀਂ ਕਲਾਸ ਦੀਆਂ ਕਿਤਾਬਾਂ ਜਿਹੜੀਆਂ ਅੱਠ ਸੱਤ ਕਿਤਾਬਾਂ ਇਹਨਾਂ ਰਾਤ ਵਿਖਾਈਆਂ ਨੇ, ਇੱਕ ਲੱਖਾ ਸਿੰਘ ਸਿਧਾਣਾ ਜੋ ਕਿ ਇੱਥੇ ਆਪਣਾ ਮੋਹਾਲੀ ਦੇ ਵਿੱਚ ਕਿਸਾਨੀ ਇੱਕ ਮੋਰਚਾ ਲੱਗਾ ਹੋਇਆ ਹੈ, ਉਹ ਕਿਤਾਬਾਂ ਸਾਡੇ ਅੱਗੋਂ ਆਉਣ ਵਾਲੀ ਪੀੜ੍ਹੀਆਂ ਨੂੰ ਪੜ੍ਹਾਏ ਜਾ ਰਹੇ ਨੇ। ਵੇਖੋ, ਮੈਂ ਰਾਤ ਰੋ ਪਿਆ ਸਾਂ, ਮੈਂ ਇਮੋਸ਼ਨਲ ਹੋ ਗਿਆ ਸਾਂ ਇਸ ਕਿਤਾਬ ਵੇਖ ਕੇ ਕਿ ਸਾਰੀ ਰਾਤ ਨੀਂਦ ਨਹੀਂ ਪਈ ਕਿ ਸਾਡੇ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕੀ ਸਿਖਾਇਆ ਜਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ, ਉਹਨੂੰ ਡਾਕੂ ਕਿਹਾ ਗਿਆ, ਉਹਨੂੰ ਆਤੰਕਵਾਦੀ ਕਿਹਾ ਗਿਆ। ਅੱਜ ਵੀ ਸਾਡੇ ਨਾਲ ਕਿੰਨਾ ਵਿਤਕਰਾ ਹੋ ਰਿਹਾ ਹੈ। ਵੇਖੋ, ਸਾਨੂੰ ਅੱਤਵਾਦੀ, ਸਾਨੂੰ ਵੱਖਵਾਦੀ ਕਿਹਾ ਗਿਆ ਹੈ। ਵੇਖੋ, ਅਸੀਂ ਅੱਤਵਾਦੀ ਹਾਂ। ਅਸੀਂ ਜਿੱਥੇ ਵੀ ਤਰਾਸਦੀ ਆਉਂਦੀ ਹੈ, ਨੇਪਾਲ ਵਿੱਚ ਆਵੇ, ਕਿਤੇ ਵੀ ਭੁਚਾਲ ਆਵੇ, ਇਜ਼ਰਾਈਲ ਚ ਆਵੇ, ਸਾਡੀ ਸਿੱਖ ਕੌਮ ਉੱਥੇ ਲੰਗਰ ਲਗਾਉਂਦੀ ਏ, ਹੜ੍ਹ ਲੈ ਆਉਂਦੀ ਏ ਤੇ ਉਹਨਾਂ ਦੀ ਗਰੀਬਾਂ ਦੀ ਬਾਂਹ ਫੜਦੀ ਏ। ਅੱਜ ਤਾਂ ਨਹੀਂ ਕਿਹੜੀ ਕੌਮ ਹੈ ਇਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਨੇ? ਇਹ ਸਿੱਖ ਕੌਮ ਨੂੰ ਕਿਉਂ ਖਤਮ ਕਰਨਾ ਚਾਹੁੰਦੇ ਨੇ? ਮੈਂ ਇਹ ਗੱਲ ਸਟੇਜ ਤੋਂ ਕਹਿਣਾ ਕਿ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਵਾਲੇ ਦਾ ਹੱਥ ਹੈ, ਪਰ ਇਹਨਾਂ ਨੇ ਘੱਟ ਨਹੀਂ ਸਾਡੇ ਨਾਲ ਕੀਤੀ। ਕਿਸਾਨੀ ਕਿਸਾਨ ਮੋਰਚੇ ਤੇ ਮੈਂ ਇਹ ਉੱਥੇ ਇੱਕ ਸਾਲ ਤੀਕਰ, ਛੇ ਮਹੀਨੇ ਤੀਕਰ ਉੱਥੇ ਵਿਚਰਦਾ ਰਿਹਾ, ਪਰ ਇਹਨਾਂ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਮੈਂ ਆਪਣੇ ਪਾਲ ਸਿੰਘ ਪਾਰ ਜੀ ਦਾ ਬੜਾ ਧੰਨਵਾਦ ਹਾਂ, ਜੋ ਕਿ ਇੱਥੇ ਬਹੁਤ ਹੀ ਵੱਡੇ ਜ਼ਿਆਦੇ ਬੁਲਾਰੇ ਆਏ ਹੋਏ ਨੇ, ਜਿਨ੍ਹਾਂ ਨੇ ਬੋਲਣਾ ਹੈ, ਕਿ ਮੈਨੂੰ ਕੀਮਤੀ ਸਮਾਂ ਦੇ ਕੇ ਮੈਨੂੰ ਥੋੜਾ ਜਿਹਾ ਗਰੀਬ ਨੂੰ ਨਿਵਾਜਿਆ ਹੈ। ਮੈਂ ਸਾਧ ਸੰਗਤ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੜਾ ਅਤ ਧੰਨਵਾਦੀ ਹਾਂ ਅਤੇ ਆਪਣੀ ਪਿੰਡ ਦੀ ਸੰਗਤ ਜਿਹੜੀ ਇੱਕ ਇੰਨੀ ਠੰਡ ਦੇ ਵਿੱਚ ਆਪਣੀ ਬੱਸ ਭਰ ਕੇ, ਇੱਕ ਹੀ ਆਵਾਜ਼ ਦੇ ਨਾਲ ਬੱਸ ਭਰ ਕੇ ਆਏ ਨੇ, ਅੱਗੋਂ ਵੀ ਆਉਣਗੇ ਤੇ ਇਸੇ ਤਰ੍ਹਾਂ ਹੀ ਆਉਂਦੇ ਰਵਾਂਗੇ। ਸੱਚੇ ਪਾਤਸ਼ਾਹ ਇਸ ਕੌਮ ਦੀ ਚੜ੍ਹਦੀ ਕਲਾ ਰੱਖੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੇਰੇ ਕੋਲ ਟਾਈਮ ਤੇ ਬਹੁਤ ਹੈ, ਮੈਂ ਬੋਲਾਂ ਤੇ ਇੱਕ ਘੰਟਾ ਵੀ ਲੈ ਸਕਦਾ, ਪਰ ਇੱਥੇ ਬੁਲਾਰੇ ਬਹੁਤ ਜ਼ਿਆਦੇ ਨੇ। ਹੋਈਆਂ ਭੁੱਲਾਂ ਮੇਰੀਆਂ ਮੈਨੂੰ ਮਾਫ ਕਰ ਦੇਣੀਆਂ, ਮੇਰੀ ਝੋਲੀ ਪਾ ਦੇਣੀਆਂ। ਸਾਧ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਸੱਚੇ ਪਾਤਸ਼ਾਹ ਭਲਾ ਕਰੇ। ਮੈਂ ਇੱਥੇ ਹੀ ਆਪਣੇ ਸਮੇਂ ਨੂੰ ਸੰਕੋਚਦਾ ਹੋਇਆ ਖਿਮਾ ਦਾ ਜਾਚਕ ਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਗੁਰੂ ਪਿਆਰੀ ਗੁਰੂ ਦੀ ਮਿੱਠੀ ਗੋਦ ਦਾ ਆਨੰਦ ਮਾਣਦੇ ਹੋਏ ਸਾਧ ਸੰਗਤ ਜੀ, ਦੇਸਾਂ ਵਿਦੇਸਾਂ ਤੋਂ ਆਏ, ਹਰਿਆਣਾ, ਪੰਜਾਬ, ਦੂਰ ਦੂਰ ਤੋਂ ਆਏ ਸਾਧ ਸੰਗਤ ਦਾ ਮੈਂ ਅਤੀ ਧੰਨਵਾਦ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਇਨ- ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਸ਼ੁਰੂ ਹੋਇਆ ਹੈ, ਪਰ ਇਹ ਜਿਹੜੀ ਅੱਜ ਮੌਜੂਦਾ ਸਰਕਾਰ ਹੈ, ਇਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਭਗਵੰਤ ਮਾਨ, ਜਿਨ੍ਹਾਂ ਦੇ ਕੀ ਮੈਂ ਤਿੰਨ ਚਾਰ ਵਾਰ ਆਪਣੇ ਜਥੇ ਦੇ ਨਾਲ, ਆਪਣੇ ਪਿੰਡ ਦੇ, ਆਪਣੀ ਸੰਗਤ ਦੇ ਨਾਲ ਉਹਨਾਂ ਦੇ ਉੱਥੇ ਗਏ, ਉਹਨਾਂ ਦੀ ਕੋਠੀ ਤੇ ਗਏ, ਪਰ ਉਹਨਾਂ ਨੇ ਸਾਡੀ ਕਿਸੇ ਪਾਸੇ ਕੋਈ ਗੱਲ ਨਹੀਂ ਸੁਣੀ। ਇਹ ਸਰਕਾਰ ਬਿਲਕੁਲ ਇੱਕ ਨਿਕੰਮੀ ਸਰਕਾਰ ਹੈ। ਇੱਕ ਸਾਲ ਹੋ ਗਿਆ ਹੈ ਪੂਰਾ। ਤੋ ਆਪ ਸਾਧ ਸੰਗਤ ਜੀ ਭਲੀ ਪ੍ਰਕਾਰ ਜਾਣ- ਜਾਣੂ ਹੋ। ਹੁਣੇ ਹੁਣੇ ਮੇਰੇ ਵੱਡੇ ਵੀਰ, ਮੇਰੇ ਬਜ਼ੁਰਗ ਬਲਦੇਵ ਸਿੰਘ ਜੀ ਸਿਰਸਾ ਜੋ ਕਹਿ ਕੇ ਗਏ ਹਨ ਕਿ ਜਿਹੜੀਆਂ ਇਹ ਕਿਤਾਬਾਂ ਛਪੀਆਂ ਹਨ, ਜਿਹੜਾ ਅੱਜ ਲਿਟਰੇਚਰ ਛਪ ਰਿਹਾ ਹੈ ਸਾਡੇ ਹਿੰਦੁਸਤਾਨ ਦੇ ਵਿੱਚ, ਮੈਂ ਰਾਤੀ ਫੇਸਬੁੱਕ ਤੇ ਇਹਨਾਂ ਦੀ ਵੇਖ ਰਿਹਾ ਸਾਂ, ਇੱਕ ਸਿੱਖ ਇਤਿਹਾਸ ਦੀ ਕਿਤਾਬ ਛਪੀ ਹੈ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗੀ ਹੋਈ ਹੈ, ਜਿਹਦੇ ਵਿੱਚ ਜਿਵੇਂ ਜਿਵੇਂ ਹੁਣੇ ਹੀ ਬਲਦੇਵ ਸਿੰਘ ਸਿਰਸਾ ਜੀ ਕਹਿ ਕੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਦੀ ਆਪਣੇ ਬੱਚੇ ਸ਼ਹੀਦ ਕਰਾ ਕੇ ਖੁਦਕੁਸ਼ੀ ਕਰ ਲਈ। ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਇਹ ਬਾਰ੍ਹਵੀਂ ਕਲਾਸ ਦੀਆਂ ਕਿਤਾਬਾਂ ਜਿਹੜੀਆਂ ਅੱਠ ਸੱਤ ਕਿਤਾਬਾਂ ਇਹਨਾਂ ਰਾਤ ਵਿਖਾਈਆਂ ਨੇ, ਇੱਕ ਲੱਖਾ ਸਿੰਘ ਸਿਧਾਣਾ ਜੋ ਕਿ ਇੱਥੇ ਈ- ਅਹ ਆਪਣਾ ਮੋਹਾਲੀ ਦੇ ਵਿੱਚ ਕਿਸਾਨੀ ਇੱਕ ਮੋਰਚਾ ਲੱਗਾ ਹੋਇਆ ਹੈ, ਉਹ ਕਿਤਾਬਾਂ ਸਾਡੇ ਅੱਗੋਂ ਆਉਣ ਵਾਲੀ ਪੀੜ੍ਹੀਆਂ ਨੂੰ ਪੜ੍ਹਾਏ ਜਾ ਰਹੇ ਨੇ।
ਵੇਖੋ, ਮੈਂ ਰਾਤ ਰੋ ਪਿਆ ਸਾਂ, ਮੈਂ ਇਮੋਸ਼ਨਲ ਹੋ ਗਿਆ ਸਾਂ ਇਸ ਕਿਤਾਬ ਵੇਖ ਕੇ ਕਿ ਸਾਰੀ ਰਾਤ ਨੀਂਦ ਨਹੀਂ ਪਈ ਕਿ ਸਾਡੇ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕੀ ਸਿਖਾਇਆ ਜਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ। ਉਹਨੂੰ ਡਾਕੂ ਕਿਹਾ ਗਿਆ, ਉਹਨੂੰ ਅੱਤਵਾਦੀ ਕਿਹਾ ਗਿਆ। ਅੱਜ ਵੀ ਸਾਡੇ ਨਾਲ ਕਿੰਨਾ ਵਿਤਕਰਾ ਹੋ ਰਿਹਾ ਹੈ। ਵੇਖੋ, ਸਾਨੂੰ ਅੱਤਵਾਦੀ, ਸਾਨੂੰ ਵੱਖਵਾਦੀ ਕਿਹਾ ਗਿਆ ਹੈ। ਵੇਖੋ, ਅਸੀਂ ਅੱਤਵਾਦੀ ਹਾਂ। ਅਸੀਂ ਜਿੱਥੇ ਵੀ ਤਰਾਸਦੀ ਆਉਂਦੀ ਹੈ, ਨੇਪਾਲ ਵਿੱਚ ਆਵੇ, ਕਿਤੇ ਵੀ ਭੁਚਾਲ ਆਵੇ, ਇਜ਼ਰਾਈਲ ਚ ਆਵੇ, ਸਾਡੀ ਸਿੱਖ ਕੌਮ ਉੱਥੇ ਲੰਗਰ ਲਗਾਉਂਦੀ ਏ, ਹੜ੍ਹ ਲੈ ਆਉਂਦੀ ਏ ਤੇ ਉਹਨਾਂ ਦੀ ਗਰੀਬਾਂ ਦੀ ਬਾਂਹ ਫੜਦੀ ਏ। ਅੱਜ ਤਾਂ ਨਹੀਂ ਕਿਹੜੀ ਕੌਮ ਹੈ? ਇਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਸਿੱਖ ਕੌਮ ਨੂੰ ਕਿਉਂ ਖਤਮ ਕਰਨਾ ਚਾਹੁੰਦੇ ਨੇ? ਮੈਂ ਇਹ ਗੱਲ ਸਟੇਜ ਤੋਂ ਕਹਿਣਾ ਕਿ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਵਾਲੇ ਦਾ ਹੱਥ ਹੈ, ਪਰ ਇਹਨਾਂ ਨੇ ਘੱਟ ਨਹੀਂ ਸਾਡੇ ਨਾਲ ਕੀਤੀ। ਕਿਸਾਨੀ ਕਿਸਾਨ ਮੋਰਚੇ ਤੇ ਮੈਂ ਇਹ ਉੱਥੇ ਇੱਕ ਸਾਲ ਤੀਕਰ, ਛੇ ਮਹੀਨੇ ਤੀਕਰ ਉੱਥੇ ਵਿਚਰਦਾ ਰਿਹਾ, ਪਰ ਇਹਨਾਂ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਮੈਂ ਆਪਣੇ ਪਾਲ ਸਿੰਘ ਪਾਰ ਜੀ ਦਾ ਬੜਾ ਧੰਨਵਾਦ ਹਾਂ, ਜੋ ਕਿ ਇੱਥੇ ਬਹੁਤ ਹੀ ਵੱਡੇ ਜ਼ਿਆਦੇ ਬੁਲਾਰੇ ਆਏ ਹੋਏ ਨੇ, ਜਿਨ੍ਹਾਂ ਨੇ ਬੋਲਣਾ ਹੈ, ਕਿ ਮੈਨੂੰ ਕੀਮਤੀ ਸਮਾਂ ਦੇ ਕੇ ਮੈਨੂੰ ਥੋੜਾ ਜਿਹਾ ਗਰੀਬ ਨੂੰ ਨਿਵਾਜਿਆ ਹੈ। ਮੈਂ ਸਾਧ ਸੰਗਤ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੜਾ ਅਤ ਧੰਨਵਾਦੀ ਹਾਂ ਅਤੇ ਆਪਣੀ ਪਿੰਡ ਦੀ ਸੰਗਤ ਜਿਹੜੀ ਇੱਕ ਇੰਨੀ ਠੰਡ ਦੇ ਵਿੱਚ ਆਪਣੀ ਬੱਸ ਭਰ ਕੇ, ਇੱਕ ਹੀ ਆਵਾਜ਼ ਦੇ ਨਾਲ ਬੱਸ ਭਰ ਕੇ ਆਏ ਨੇ, ਅੱਗੋਂ ਵੀ ਆਉਣਗੇ ਤੇ ਇਸੇ ਤਰ੍ਹਾਂ ਹੀ ਆਉਂਦੇ ਰਵਾਂਗੇ। ਸੱਚੇ ਪਾਤਸ਼ਾਹ ਇਸ ਕੌਮ ਦੀ ਚੜ੍ਹਦੀ ਕਲਾ ਰੱਖੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੇਰੇ ਕੋਲ ਟਾਈਮ ਤੇ ਬਹੁਤ ਹੈ, ਮੈਂ ਬੋਲਾਂ ਤੇ ਇੱਕ ਘੰਟਾ ਵੀ ਲੈ ਸਕਦਾ, ਪਰ ਇੱਥੇ ਬੁਲਾਰੇ ਬਹੁਤ ਜ਼ਿਆਦੇ ਨੇ। ਹੋਈਆਂ ਭੁੱਲਾਂ ਮੇਰੀਆਂ ਮੈਨੂੰ ਮਾਫ ਕਰ ਦੇਣੀਆਂ, ਮੇਰੀ ਝੋਲੀ ਪਾ ਦੇਣੀਆਂ। ਸਾਧ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਸੱਚੇ ਪਾਤਸ਼ਾਹ ਭਲਾ ਕਰੇ। ਮੈਂ ਇੱਥੇ ਹੀ ਆਪਣੇ ਸਮੇਂ ਨੂੰ ਸੰਕੋਚਦਾ ਹੋਇਆ ਖਿਮਾ ਦਾ ਜਾਚਕ ਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।